ਸਰਕਾਰ ਦੇ ਕੰਨਾਂ ਤੱਕ ਪਹੁੰਚਾਈ। ਨਿਗੂਣੀ ਤਨਖਾਹ 'ਚ ਵੀ ਇੰਨੀ ਮਹਿੰਗਾਈ 'ਚ ਆਪਣੀ ਨੌਕਰੀ ਕਰਦੇ ਰਹੇ, ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਰਹੇ, ਇਸੇ ਆਸ 'ਤੇ ਕਿ ਸ਼ਾਇਦ ਸਰਕਾਰ ਇਹਨਾਂ ਤੇ ਤਰਸ ਕਰੇ ਤੇ ਇਹਨਾਂ ਨੂੰ ਪੱਕਿਆਂ ਕਰ ਦੇਵੇ, ਪਰ ਪੱਕਿਆਂ ਤੇ ਨਹੀਂ ਹੋਏ। ਅਮਰਜੀਤ ਸਿੰਘ ਇਸੇ ਆਸ ਦੇ ਵਿੱਚ ਨੌਕਰੀ ਕਰਦਾ ਰਿਹਾ, ਪਰ ਆਪਣੀ ਅੱਜ ਜਾਨ ਗਵਾ ਚੁੱਕਾ ਹੈ। ਪਰਿਵਾਰ ਦਾ ਇੱਕ ਵਾਹਿਦ ਕਮਾਉਣ ਵਾਲਾ ਜੀ ਇਸ ਜਹਾਨ ਚੋਂ ਉਸ ਜਹਾਨ 'ਚ ਪਹੁੰਚ ਚੁੱਕਾ ਹੈ ਜਿੱਥੋਂ ਕਦੇ ਕੋਈ ਵਾਪਸ ਨਹੀਂ ਆ ਸਕਦਾ। ਪਰ ਅੱਜ ਇਸੇ ਦੇ ਹੱਕ ਲੈਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਵੀ, ਜੋ ਰੋਡਵੇਜ਼ ਯੂਨੀਅਨ ਨੇ ਉਹਨਾਂ ਦੇ ਮੁਲਾਜ਼ਮ ਵੀ ਅਤੇ ਪਰਿਵਾਰਕ ਮੈਂਬਰ ਵੀ ਅਮਰਜੀਤ ਦੀ ਮ੍ਰਿਤਕ ਦੇਹ ਸੜਕ ਦੇ ਕੰਢੇ ਤੇ ਰੱਖ ਕੇ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ ਤਾਂ ਕਿ ਅਮਰਜੀਤ ਸਿੰਘ ਨੂੰ ਇਨਸਾਫ ਮਿਲ ਸਕੇ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਹਨ, ਗੱਲਬਾਤ ਕਰ ਲਾਂਗੇ ਚੱਲ ਕੇ ਇੱਥੇ ਜੋ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਅਤੇ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਗਵਾਚ ਚੁੱਕੇ ਮੁਲਾਜ਼ਮ ਨੂੰ ਲੈ ਕੇ। ਸਾਡੇ ਨਾਲ ਜਥੇਬੰਦੀਆਂ ਦੇ ਵੀ ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲਗਾਤਾਰ ਹੀ ਇਹਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਦਿੱਤੇ ਗਏ, ਨਿਗੂਣੀਆਂ ਤਨਖਾਹਾਂ ਦੇ ਉੱਤੇ ਕੰਮ ਕਰਨ ਦੇ ਬਾਵਜੂਦ ਵੀ ਪੱਕੇ ਹੋਣ ਦੀ ਆਸ 'ਚ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹੇ। ਭਾਜੀ, ਅੱਜ ਇੱਕ ਸਾਥੀ ਉੱਥੇ ਚਲੇ ਗਿਆ ਜਿੱਥੋਂ ਕਦੀ ਕੋਈ ਵਾਪਸ ਨਹੀਂ ਆ ਸਕਦਾ, ਪਰ ਲਗਾਤਾਰ ਹੀ ਧਰਨੇ ਦਿੱਤੇ ਗਏ, ਲਗਾਤਾਰ ਹੀ ਪ੍ਰਦਰਸ਼ਨ ਕੀਤੇ ਗਏ ਕਿ ਪੱਕਿਆਂ ਕੀਤਾ ਜਾਵੇ, ਤਨਖਾਹਾਂ ਵਧੀ- ਵਧਾਈਆਂ ਜਾਣ, ਪਰ ਉਹ ਮੰਨੀ ਨਹੀਂ ਗਈ ਗੱਲ। ਇਸੇ ਆਸ 'ਚ ਹੀ ਅੱਜ ਤੁਹਾਡਾ ਇੱਕ ਸਾਥੀ ਇਸ ਜਹਾਨ ਤੋਂ ਚਲੇ ਗਿਆ।
ਅੱਜ ਬਹੁਤ ਹੀ ਅਫਸੋਸ ਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਅਮਰਜੀਤ ਸਿੰਘ ਡਰਾਈਵਰ ਨੰਬਰ ਪੀ ਇੱਕ ਸੌ ਸਤੱਤਰ ਦੀ ਡੈਥ ਹੋਈ ਆ ਔਰ ਡੈਥ ਹੋਈ ਆ ਪਰ ਕੋਈ ਸੁਣਵਾਈ ਨਹੀਂ ਕਰ ਰਿਹਾ। ਸੁਣਵਾਈ ਇਹ ਆ ਕਿ ਗੱਡੀ ਲਿਆਂਦੀ ਜਾ ਰਹੀ ਆ ਉੱਥੋਂ, ਪਰ ਡਰਾਈਵਰ ਦੀ ਕੋਈ ਸਲਾਹ ਸਾਰ ਨਹੀਂ ਰਹੀ। ਇਸੇ ਤਰ੍ਹਾਂ ਅਸੀਂ ਜਥੇਬੰਦੀਆਂ ਨੇ ਮਤਲਬ ਯੂਨੀਅਨਾਂ ਬਣਾਈਆਂ ਸੀ ਕਿ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅੱਜ ਤੱਕ ਵੀ ਅਸੀਂ ਮੀਟਿੰਗਾਂ, ਧਰਨੇ ਪ੍ਰਦਰਸ਼ਨ ਕੀਤੇ ਆ, ਪਰ ਜਾਇਜ਼ ਮੰਗਾਂ ਮੰਨਣ ਦੇ ਬਾਅਦ ਵੀ ਪਰ ਮੰਗ ਸਾਡੀ ਕੋਈ ਨਹੀਂ ਮੰਨਦਾ। ਇਹ ਕਰਕੇ ਅੱਜ ਮ੍ਰਿਤਕ ਦੇਹ ਅਸੀਂ ਰੱਖ ਕੇ ਅਫਸੋਸ ਬਹੁਤ ਜ਼ਿਆਦਾ ਵਾ। ਪਰਿਵਾਰਕ ਮੈਂਬਰ ਵੀ ਇੱਥੇ ਆਏ ਆ ਕਿ ਅਸੀਂ ਰੋਡ ਤੇ ਬੈਠੇ ਆ, ਮਜਬੂਰੀ ਆ। ਇਹ ਨਹੀਂ ਆ ਕਿ ਅਸੀਂ ਕੋਈ, ਤੁਹਾਨੂੰ ਵੀ ਪਤਾ ਵਾ, ਮਜਬੂਰੀ ਦੇ ਕਾਰਨ ਹੀ ਅਸੀਂ ਇੱਥੇ ਬੈਠੇ ਆ। ਤੇ ਸਾਨੂੰ ਤੇ ਇਹ ਪੀਡੀ ਤੇ ਗੱਲ ਹੈ ਕਿ ਪੰਜਾਹ ਲੱਖ ਦਾ ਇਹਨੂੰ ਬੀਮਾ ਚਾਹੀਦਾ ਤੇ ਕੋਈ ਮਾਲੀ ਸਹਾਇਤਾ ਇੱਥੇ ਬੱਚੇ ਪਾਲਣ ਲਈ ਕਰ ਤੇ ਕੱਖ ਨਹੀਂ ਸਕਦੇ, ਪਰ ਸਰਕਾਰ ਨੂੰ ਇੰਨਾ ਤੇ ਹੋਣਾ ਚਾਹੀਦਾ ਕਿ ਸਰਕਾਰ ਦੀ ਇੱਕ ਗੱਡੀ ਹੀ, ਕਰਮਚਾਰੀ ਸਰਕਾਰ ਦਾ ਵਾ, ਉਹ ਸਰਕਾਰ ਦੀ ਗੱਡੀ ਆ। ਕਿਉਂਕਿ ਪੰਦਰਾਂ ਸਾਲ ਹੋ ਗਏ ਆ ਜਿਹੜੀ ਅ, ਕੱਚੇ ਜਿਹੜੀ ਠੇਕੇਦਾਰੀ ਸਿਸਟਮ ਹੁੰਦਾ, ਪਹਿਲਾਂ ਤੁਹਾਨੂੰ ਵੀ ਪਤਾ ਕਿ ਨੱਬੇ ਦਿਨ ਤੋਂ ਬਾਅਦ ਜਿਹੜਾ ਸਰਕਾਰ ਦੇ ਦਾਇਰੇ 'ਚ ਇਹ ਪੰਦਰਾਂ ਸਾਲ ਹੋ ਗਏ ਆ। ਤੇ ਕਿਉਂਕਿ ਜੋ ਸਰਕਾਰਾਂ ਨੇ ਮੀਟਿੰਗਾਂ ਦੇ ਵਿੱਚ ਮੰਨਿਆ ਵੀ ਆ ਕਿ ਇਹ ਰੋਡਵੇਜ ਦੀ ਭਰਤੀ ਸੀ, ਪਰ ਇਹਨਾਂ ਨੇ ਉਹ ਇੱਕ ਤੇ ਧੋਖਾ ਕੀਤਾ ਕਿ ਬਾਅਦ ਚ ਠੇਕੇਦਾਰ ਨੂੰ ਕਰਕੇ, ਹੁਣ ਉਲਟਾ ਧੋਖਾ ਇਹ ਆ ਕਿ ਅੱਜ ਡੈਥ ਹੋ ਗਈ ਸਾਡੇ ਭਰਾ ਦੀ, ਪਰ ਸੁਣਵਾਈ ਕੋਈ ਨਹੀਂ ਕਰ ਰਿਹਾ। ਉੱਪਰੋਂ ਐਮ ਐਲ ਏ ਸਾਹਿਬ ਕਹਿੰਦੇ ਆ ਕਿ ਇੱਥੇ ਆਓ, ਅਸੀਂ ਕਹਿੰਦੇ ਆ ਕਿ ਇੱਥੇ ਆਣ ਕੇ ਉਹਨਾਂ ਦਾ ਆਣ ਕੇ ਸਾਰ ਲਓ, ਬ- ਬ- ਆਪਣੇ ਪਰਿਵਾਰ ਦਾ ਦੁੱਖ ਸਾਂਝਾ ਕਰੋ ਔਰ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿਓ।
ਸਾਡੀ ਇਹ ਅ, ਮੰਗ ਆ ਸਰਕਾਰ ਕੋਲ।
ਕਹਿੰਦੇ ਕਿ ਜਦੋਂ ਹਾਦਸਾ ਵਾਪਰਿਆ, ਜ਼ਖਮੀ ਹਾਲਤ 'ਚ ਹਸਪਤਾਲ ਵੀ ਰਹੇ ਨੇ, ਦਾਖਲ ਰਹੇ ਨੇ, ਉੱਥੇ ਇਲਾਜ ਚੱਲਦਾ ਰਿਹਾ, ਉਸ ਦੌਰਾਨ ਵੀ ਕੋਈ ਵਿਭਾਗੀ ਅਧਿਕਾਰੀ ਨਹੀਂ ਇਹਨਾਂ ਦਾ ਹਾਲ ਚਾਲ ਜਾਣਨ ਪਹੁੰਚਿਆ?
ਨਹੀਂ ਜੀ, ਇਹ ਵਿਭਾਗੀ ਅਸੀਂ ਤੁਹਾਨੂੰ ਇਹ ਤੇ ਗੱਲ ਕਿ ਸਾਨੂੰ ਮਜਬੂਰੀ ਬਣ ਗਈ ਇੱਕ ਜਥੇਬੰਦੀ ਬਣਾਉਣ ਦੀ ਕਿ ਇੱਕ ਜਥੇਬੰਦੀ ਨੂੰ ਹੀ ਜਾਣਾ ਪੈਂਦਾ ਮਗਰ। ਮਤਲਬ ਸਰਕਾਰ ਦਾ ਕੋਈ ਆਪਣੀ ਗੱਡੀ ਲਿਆ ਆਉਂਦੇ ਆ, ਪਰ ਗੱਡੀ ਲਿਆ ਕੇ ਆਪਣਾ ਕੰਮ ਪੂਰਾ ਕਰਦੇ ਆ, ਪਰ ਕਰਮਚਾਰੀ ਨੂੰ ਕੋਈ ਨਹੀਂ ਪੁੱਛਦਾ।
ਜੀ ਬਿਲਕੁਲ, ਕਰਮਚਾਰੀ ਨੂੰ ਕੋਈ ਨਹੀਂ ਪੁੱਛਦਾ। ਸਾਡੇ ਨਾਲ ਇੱਥੇ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਜੇ ਦੇਖਿਆ ਜਾਵੇ ਭਾਜੀ ਤੇ ਇਹ ਇੱਕ ਤਰੀਕੇ ਦਾ ਸ਼ੋਸ਼ਣ ਨਹੀਂ ਕੀਤਾ ਜਾ ਰਿਹਾ ਕੱਚੇ ਮੁਲਾਜ਼ਮਾਂ ਦਾ?
ਇਹ ਜੇ ਆਪਾਂ ਕਹੀਏ ਸ਼ੋਸ਼ਣ ਕੀਤਾ ਜਾ ਰਿਹਾ, ਉਹ ਇੱਕ ਸਮਾਜਿਕ ਤੌਰ ਤੇ ਆਪਾਂ ਨੂੰ ਸਾਰਿਆਂ ਨੂੰ ਸਮਝ ਆਉਣ ਡਿਆ ਵਾ, ਪਰ ਇੰਨਾ ਧੱਕਿਆ ਜਾ ਰਿਹਾ ਵਾ, ਇੰਨੇ ਧੱਕੇ ਮਾਰੇ ਜਾ ਰਹੇ ਆ। ਇੱਕ ਡੈੱਡ ਬਾਡੀ ਜਿਹੜਾ ਸਾਡੇ ਬੱਚੇ ਦੀ ਡੈੱਡ ਬਾਡੀ ਆ, ਉਹ ਡਰਾਈਵਰ ਦੀ ਨੌਕਰੀ ਕਰਦਾ ਸੀਗਾ, ਉਹਦੀ ਡੈੱਡ ਬਾਡੀ ਦਾ ਜਿਵੇਂ ਤੁਹਾਨੂੰ ਪਹਿਲਾਂ ਤੁਹਾਨੂੰ ਪਤਾ ਲੱਗਾ, ਕੋਈ ਪਤਾ ਲੈਣ ਨਹੀਂ ਗਿਆ ਹਸਪਤਾਲ, ਕੋਈ ਖਬਰ ਲੈਣ ਨਹੀਂ ਗਿਆ। ਆਪਣੀ ਬੱਸ ਦੀ ਸਟੱਪਣੀ ਤੇ ਬੈਟਰੀਆਂ ਕੱਢਣ ਵਾਸਤੇ ਚੱਲ ਗਏ ਆ, ਬੰਦੇ ਦੀ ਕੋਈ ਸਾਰ ਨਹੀਂ ਲਈ। ਰਾਤੀ ਅਸੀਂ ਇੱਥੇ ਰਹੇ ਹਾਂ, ਬਹੁਤ ਸਮੇਂ ਤੋਂ ਬਾਅਦ ਉਡੀਕ ਕੇ ਜਨਮੰਚ ਸਾਹਿਬ ਆਏ, ਉਹਨਾਂ ਨਾਲ ਸਾਡੀ ਮੀਟਿੰਗ ਹੋਈ, ਗੱਲ ਹੋਈ। ਉਹਨਾਂ ਨੇ ਸਾਨੂੰ ਤਿੰਨ ਲੱਖ ਰੁਪਏ, ਇੱਕ ਲੱਖ ਤੋਂ ਕਿੰਨੇ ਤੁਹਾਡਾ ਤਿੰਨ ਲੱਖ ਕਰਤਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜਿਹੜਾ ਬੰਦਾ ਕਾਗਜ਼ਾਂ 'ਚ ਡਰਾਈਵਰ ਆਇਆ ਤੁਹਾਡੇ ਕੋਲ, ਉਹ ਤੁਹਾਡੇ ਪਰਿਵਾਰ ਦਾ ਮੈਂਬਰ ਬਣ ਗਿਆ, ਤੁਹਾਡੇ ਕੋਲ ਨੌਕਰੀ ਕਰਦਾ, ਉਹ ਤੁਹਾਡਾ ਪਰਿਵਾਰ ਆ। ਜਿਹੜੇ ਸ਼ਰਾਬ ਪੀ ਕੇ ਮਰਦੇ ਆ, ਨਜਾਇਜ਼ ਸ਼ਰਾਬ ਪੀ ਕੇ, ਉਹਨਾਂ ਨੂੰ ਦਸ ਲੱਖ ਰੁਪਈਆ ਤੇ ਨਾਲ ਸਰਕਾਰੀ ਨੌਕਰੀ। ਜਿਹੜਾ ਬੰਦਾ ਰੋਡ ਵਿੱਚ ਗੱਡੀ ਚਲਾ ਕੇ ਡਰਾਈਵਰ ਮਰਦਾ, ਉਹਨੂੰ ਇੱਕ ਲੱਖ ਰੁਪਈਏ ਤੋਂ ਤਿੰਨ ਲੱਖ ਰੁਪਈਏ ਕਰਕੇ ਡੀਂਗਾਂ ਮਾਰੀਆਂ ਜਾ ਰਹੀਆਂ। ਇਹ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਔਰ ਟਿਚਕਰਾਂ ਕੀਤੀਆਂ ਜਾ ਰਹੀਆਂ ਡੈੱਡ ਬਾਡੀ ਸਾਹਮਣੇ ਰੱਖ ਕੇ। ਇਹਨਾਂ ਬੰਦਿਆਂ ਦਾ ਕੋਈ ਮੁੱਲ ਹੀ ਨਹੀਂਗਾ। ਇਸ ਕਰਕੇ ਕਿਸਾਨ ਜਥੇਬੰਦੀਆਂ, ਰੋਡਵੇਜ ਭਾਈਚਾਰਾ ਤੇ ਆਮ ਪਬਲਿਕ ਆ ਤੁਹਾਡੇ ਸਾਹਮਣੇ ਉਹਨਾਂ ਦੇ ਪਰਿਵਾਰ ਦੀਆਂ ਬੀਬੀਆਂ ਬੈਠੀਆਂ ਨੇ, ਕੋਈ ਉਹਨਾਂ ਨਾਲ ਗਲਤ ਕਰਕੇ ਵੇਖੋ, ਉਹਨਾਂ ਉਹਦੀ ਘਰ ਦੀ ਬੈਠੀ ਆ, ਉਹਦੀ ਭੈਣਾਂ ਬੈਠੀਆਂ ਨੇ, ਉਹਦਾ ਪਰਿਵਾਰ ਬੈਠਾ ਵਾ, ਕੋਈ ਗਲਤ ਕਰਕੇ ਵੇਖੋ ਉਹ ਕਿਹੜੇ ਸੰਤਾਪ 'ਚ ਬੈਠੀਆਂ ਨੇ। ਇੱਕ ਲੱਖ ਤੋਂ ਤਿੰਨ ਲੱਖ ਰੁਪਈਆ ਕਰ ਦਿੱਤਾ ਜੀ, ਉਹ ਡੈੱਡ ਬਾਡੀ ਚੁੱਕ ਕੇ ਲੈ ਜਾਓ। ਇਹ ਦੇਣ ਆ ਸਰਕਾਰ ਦੀ, ਇਹ ਸਾਨੂੰ ਦੇਣ ਦਿੱਤੀ ਜਾ ਰਹੀ ਆ। ਜਿਹੜੀ ਗੱਲ ਸਾਨੂੰ ਕਰਨ ਦੇ ਆ ਵੀ ਸਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਸਾਨੂੰ ਕਲਸੀ ਸਾਹਿਬ ਦਾ, ਐਮ ਐਲ ਏ ਸਾਹਿਬ ਦਾ ਸੁਨੇਹਾ ਆਇਆ ਵੀ ਆਣ ਕੇ ਮੇਰੇ ਨਾਲ ਗੱਲਬਾਤ ਕਰੋ। ਜੇ ਸਾਨੂੰ ਕੋਈ ਸੁਨੇਹਾ ਆਉਂਦਾ ਵਾ, ਕੋਈ ਚੰਗੀ ਗੱਲ ਆਉਂਦੀ ਆ, ਗੱਲਬਾਤ ਕਰਨੀ ਚਾਹੀਦੀ ਆ, ਕਰਨ ਨੂੰ ਤਿਆਰ ਵੀ ਕਰ ਲਾਂਗੇ ਗੱਲ। ਕਿ ਗੱਲਬਾਤ ਦਾ ਸਿੱਟਾ ਇਹ ਨਹੀਂਗਾ, ਇਹ ਕੋਈ ਸ਼ਦਾਈ ਥੋੜ੍ਹੇ ਨੇ ਬੰਦੇ ਜਿਨ੍ਹਾਂ ਨੇ ਸਾਰੀਆਂ ਆਪਣਾ ਉਮਰਾਂ ਲੰਘਾਈਆਂ ਨੇ ਇਸੇ ਕੰਮ ਦੇ ਵਿੱਚ, ਵੀ ਉਹ ਤੁਹਾਡੇ ਕੋਲ ਗੱਲਬਾਤ ਸੁਣਨ ਜਾਣ ਤੇ ਤੁਸੀਂ ਸਾਡਾ ਟਾਈਮ ਬਰਬਾਦ ਕਰੋ ਤੇ ਤੁਸੀਂ ਆ ਮੁੜ ਕੇ ਆਖੋ ਜੀ ਭੁੱਲਰ ਸਾਹਿਬ ਨਹੀਂ ਮੰਨਦਾ, ਭਗਵੰਤ ਮਾਨ ਨਹੀਂ ਮੰਨਦਾ, ਡੀਸੀ ਸਾਹਿਬ ਨਹੀਂ ਮੰਨਦੇ। ਹਾਂਜੀ, ਸਾਨੂੰ ਫੈਸਲਾ ਕਰਕੇ ਦੱਸੋ ਸਰ ਕੀ ਤੁਸੀਂ ਫੈਸਲਾ ਕੀਤਾ, ਕੀ ਦਿੰਦੇ ਹੋ, ਤੁਹਾਡੇ ਨਾਲ ਆਣ ਕੇ ਗੱਲਬਾਤ ਹੀ ਕਰਨ ਨੂੰ ਤਿਆਰ ਹੈ।
ਮੰਗ ਕੀ ਹੈਗੀ ਹੈ ਹੁਣ ਤੁਹਾਡੀ ਜਾਂ ਪਰਿਵਾਰਕ ਮੈਂਬਰਾਂ ਦੀ?
ਸਾਡੀ ਕੋਈ ਮੰਗ ਨਹੀਂ, ਮਹਿਕਮੇ ਦੀ ਮੰਗ ਆ ਪਰਿਵਾਰ ਵੀ ਜਿਹੜਾ ਵਾ ਉਹਨਾਂ ਦਾ ਤੇ ਬੰਦਾ ਚਲੇ ਗਿਆ, ਉਹਨਾਂ ਕੋਲ ਕੋਈ ਆਸਰਾ ਨਹੀਂਗਾ। ਉਹਦਾ ਬੱਚਾ ਪਲੱਸ ਟੂ ਕਰਕੇ ਪੜ੍ਹਨ ਡਿਆ ਵਾ, ਉਹਦੀ ਫੀਸਾਂ ਫੀਸਾਂ ਕਿਹਨੇ ਦੇਣੀਆਂ ਨੇ? ਉਹਦੇ ਬੱਚਿਆਂ ਦੀ ਪਰਵਰਿਸ਼ ਕਿਹਨੇ ਕਰਨੀ ਆ? ਉਹਦੀ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕਿਹਨੇ ਕਰਨੀ ਆ? ਇਸ ਕਰਕੇ ਸਾਡੀ ਡਿਮਾਂਡ ਇਹ ਆ, ਮੰਗ ਇਹ ਆ, ਕੋਈ ਵੀ ਦੁਨੀਆ ਦਾ ਬੰਦਾ ਉਹਨਾਂ ਨੂੰ ਵਾਪਸ ਨਹੀਂ ਲਿਆ ਸਕਦਾ, ਕਿਉਂਕਿ ਉਹਨਾਂ ਦੀ ਡੈਥ ਹੋ ਗਈ ਆ, ਉੱਥੋਂ ਗਿਆ ਕੋਈ ਬੰਦਾ ਨਹੀਂ ਹੁੰਦਾ। ਪਰ ਉਹਨਾਂ ਦੇ ਪਰਿਵਾਰ ਦੇ ਰੁਜ਼ਗਾਰ ਵਾਸਤੇ, ਖਾਣਾ ਪੂਰਤੀ ਵਾਸਤੇ ਉਹਦੇ ਬੱਚੇ ਨੂੰ ਪੱਕੀ ਨੌਕਰੀ ਦਿੱਤੀ ਜਾਵੇ, ਉਹਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਦੇ ਸੰਸਕਾਰ ਦੇ ਦੀਆਂ ਰਸਮਾਂ ਉਹ ਵੀ ਸਰਕਾਰ ਦਾ ਕਰਨਾ ਫਰਜ਼ ਬਣਦਾ। ਦਸ ਹਜ਼ਾਰ ਰੁਪਇਆ ਸਰਕਾਰ ਦਿੰਦੀ ਆ ਇਹਨਾਂ ਦੀਆਂ ਰਸਮਾਂ ਕਰਨ ਵਾਸਤੇ, ਬਾਕੀ ਜਿਹੜੇ ਫੰਡ ਨੇ ਉਹ ਵੀ ਸਰਕਾਰਾਂ ਦਿੰਦੀਆਂ ਨੇ। ਇਹਨਾਂ ਨੂੰ ਘੱਟ ਤੋਂ ਘੱਟ ਪੰਜਾਹ ਲੱਖ ਰੁਪਇਆ ਦੇਣਾ ਚਾਹੀਦਾ।
ਜੀ ਬਿਲਕੁਲ, ਜੇ ਮੰਗ ਦੀ ਗੱਲ ਕੀਤੀ ਜਾਵੇ, ਕਿਉਂਕਿ ਇੱਕ ਪਰਿਵਾਰ ਦਾ ਜੀਅ ਤਾਂ ਚਲੇ ਗਿਆ, ਕਦੇ ਵਾਪਸ ਨਹੀਂ ਆਏਗਾ, ਪਰ ਪਿੱਛੇ ਪਰਿਵਾਰ ਦਾ ਪਾਲਣ ਦੇ ਲਈ, ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਜਿਸ ਦੀ ਮੰਗ ਕੀਤੀ ਜਾ ਰਹੀ ਹੈ ਕਿ ਅਮਰਜੀਤ ਸਿੰਘ ਜੋ ਕਿ ਇੱਕ ਹਾਦਸੇ ਦੌਰਾਨ ਆਪਣੀ ਜਾਨ ਗਵਾ ਬੈਠੇ ਹਨ, ਸਰਕਾਰ ਦੀ ਹੀ ਬੱਸ ਚਲਾ ਰਹੇ ਸੀ ਜਦੋਂ ਇਹ ਹਾਦਸਾ ਵਾਪਰਿਆ, ਤਾਂ ਹੁਣ ਮੰਗ ਇਹ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਅਤੇ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਜਲੰਧਰ ਰੋਡ ਦੇ ਉੱਤੇ ਬੱਸਾਂ ਖੜੀਆਂ ਕਰਕੇ ਜਿੱਥੇ ਰੋਡਵੇਜ ਦੇ ਕਰਮਚਾਰੀ ਵੀ ਇਸ ਧਰਨੇ 'ਚ ਬੈਠੇ ਹੋਏ ਨੇ, ਉੱਥੇ ਜਥੇਬੰਦੀਆਂ, ਕਿਸਾਨ ਆਗੂ ਵੀ ਇੱਥੇ ਪਹੁੰਚੇ ਹੋਏ ਨੇ ਤੇ ਪਰਿਵਾਰਕ ਮੈਂਬਰ ਵੀ ਇੱਥੇ ਸਾਰੇ ਬੈਠੇ ਹੋਏ ਨੇ। ਇਹਨਾਂ ਦੇ ਧਰਮ ਪਤਨੀ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਮਾਹੌਲ ਐਸਾ ਹੈ ਗੱਲਬਾਤ ਹੋ ਨਹੀਂ ਸਕਦੀ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਭੈਣ ਜੀ, ਜਿੰਨਾ ਚਿਰ ਨੌਕਰੀ ਕਰਦੇ ਰਹੇ ਕਿਸ ਤਰੀਕੇ ਦਾ ਗੁਜ਼ਾਰਾ ਚੱਲਦਾ ਰਿਹਾ, ਕਿਉਂਕਿ ਨਿਗੂਣੀਆਂ ਤਨਖਾਹਾਂ 'ਚ ਕੰਮ ਕਰਦੇ ਰਹੇ ਆ?
ਹਾਂਜੀ, ਉਹਦੇ ਤੇ ਸਿਰ ਤੇ ਆਪਾਂ ਸਿਰ ਚੱਲਦਾ ਰਿਹਾ ਸਾਡਾ ਘਰ, ਮਾੜਾ ਮੋਟਾ ਹੀ ਚੱਲਦਾ ਰਿਹਾ। ਪੈਲੀ ਬੰਨਾ ਸਾਡਾ ਕੋਈ ਨਹੀਂ ਗਾ ਹੈਗਾ, ਉਹਦੇ ਸਿਰ ਤੇ ਹੀ ਸਾਡਾ ਗੁਜ਼ਾਰਾ ਹੁੰਦਾ ਸੀ।
ਹੂੰ ਹੂੰ
ਅਸੀਂ ਇੱਦਾਂ ਹੀ ਕਰਦੇ ਹਾਂ। ਸਾਨੂੰ ਹੁਣ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਅਤੇ ਪੰਜਾਹ ਲੱਖ ਰੁਪਈਆ ਮੇਰਾ ਦਿੱਤਾ ਜਾਵੇ, ਮੇਰਾ ਹੱਕ ਬਣਦਾ ਜੋ।
ਹੂੰ ਜਿਸ ਦਿਨ ਇਹ ਹਾਦਸਾ ਵਾਪਰਿਆ ਉਦੋਂ ਘਰੋਂ ਗਏ ਕੀ ਕੁਛ?
ਕੋਈ ਨਹੀਂ ਗਿਆ, ਅਸੀਂ ਜਾ ਕੇ ਉੱਥੋਂ ਚੁੱਕਿਆ ਵਾ, ਅਸੀਂ ਜਾ ਕੇ ਹੋਸਪਿਟਲ ਖੜਿਆ ਵਾ ਸਰਕਾਰੀ, ਉੱਥੇ ਵੀ ਨਹੀਂ ਕਿਸੇ ਨੇ ਕੀਤੀ ਕਾਰਵਾਈ, ਕੋਈ ਨਹੀਂ ਹੋਈ। ਅਸੀਂ ਮੁੜ ਕੇ ਉੱਥੇ ਖੜਿਆ ਅੰਮ੍ਰਿਤਸਰ।
ਤੇ ਹੁਣ ਤੁਸੀਂ ਇੱਥੇ ਬੈਠੇ ਹੋਏ ਹੋ, ਕੋਈ ਅਧਿਕਾਰੀ ਆਇਆ ਗੱਲਬਾਤ ਕਰਨ ਲਈ?
ਹਾਂਜੀ, ਨਹੀਂ, ਕੋਈ ਨਹੀਂ ਆਇਆ ਭਾਜੀ, ਕੋਈ ਨਹੀਂ ਆਇਆ ਅਜੇ ਤੱਕ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਸਾਡੇ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ ਬਿਲਕੁਲ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਅਮਰਜੀਤ ਸਿੰਘ ਜੋ ਕਿ ਇੱਕ ਰੋਡਵੇਜ ਦੇ ਵਿੱਚ ਪਨ ਬੱਸ ਚਲਾਉਂਦੇ ਸਨ, ਠੇਕੇ ਦੇ ਉੱਤੇ ਕਰਮਚਾਰੀ ਲੱਗੇ ਹੋਏ ਸੀ, ਪੱਕੇ ਹੋਣ ਦੀ ਉਮੀਦ ਦੇ ਵਿੱਚ ਹੀ ਕੰਮ ਕਰਦੇ ਰਹੇ, ਲੇਕਿਨ ਅੱਜ ਆਪਣੀ ਜਾਨ ਗਵਾ ਬੈਠੇ ਹਨ ਅਤੇ ਹੁਣ ਪਰਿਵਾਰਕ ਮੈਂਬਰ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਹੀ ਮੰਗ ਉਠਾ ਰਹੇ ਹਨ ਕਿ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ, ਇਹਨਾਂ ਨੂੰ ਸਰਕਾਰੀ ਨੌਕਰੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਿਸੇ ਨੂੰ ਦਿੱਤੀ ਜਾਵੇ ਤਾਂ ਕਿ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗਦਾ, ਕਿਉਂਕਿ ਲਗਾਤਾਰ ਹੀ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਵੀ ਲਾਏ ਗਏ ਕਿ ਸਾਨੂੰ ਪੱਕਿਆਂ ਕੀਤਾ ਜਾਵੇ, ਸਾਡੀਆਂ ਤਨਖਾਹਾਂ ਵਧਾਈਆਂ ਜਾਣ?
ਵੇਖੋ ਜੀ, ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਯੂਨੀਅਨ ਸੂਬਾ ਆਗੂ ਹਾਂ।
ਤੁਸੀਂ ਵੇਖ ਰਹੇ ਜੇ, ਅਸੀਂ ਵੇਖ ਰਹੇ ਜੇ, ਸ਼ੋਸ਼ਣ ਹੋ ਰਿਹਾ। ਸ਼ੋਸ਼ਣ ਕੀ ਹੋ ਰਿਹਾ? ਸਾਡੇ ਮੁਲਾਜ਼ਮ ਵੀਰ ਬੈਠੇ ਆ, ਠੇਕੇ ਤੇ ਆਏ, ਜਦੋਂ ਕਿ ਠੇਕੇਦਾਰ ਹੈ ਕੋਈ ਨਹੀਂ ਇੱਥੇ। ਇਹ ਸ਼ਰਮ ਵਾਲੀ ਗੱਲ ਆ, ਬੰਦੇ ਠੇਕੇ ਤੇ ਆ, ਠੇਕੇਦਾਰ ਹੀ ਕੋਈ ਨਹੀਂ, ਤੇ ਕਿਹਦੇ ਸਿਰ ਤੇ ਬੱਸਾਂ ਚੱਲਣ ਡੀਆਂ ਨੇ? ਮੈਨੇਜਰ ਬੈਠਾ ਅੰਦਰ, ਜੇ ਤੇਰੇ ਕੋਲ ਠੇਕੇਦਾਰ ਨਹੀਂ ਤੇ ਇਹ ਜਿਹੜਾ ਮੌਤ ਦਾ ਘੋੜਾ ਦੌੜਦਾ ਤੇ ਕਿਉਂ ਜਾਨਾਂ ਗਵਾਉਣ ਡਿਆ ਤੂੰ? ਇਹਨੂੰ ਫਿਰ ਠੱਪ ਕਰੋ, ਠੇਕੇਦਾਰ ਆਵੇ, ਜ਼ਿੰਮੇਵਾਰੀ ਲਏ। ਜਦੋਂ ਕਿਸੇ ਬੰਦੇ ਦੀ ਜ਼ਿੰਮੇਵਾਰੀ ਨਹੀਂ, ਲੱਖ ਲਾਹਨਤ ਆ ਇਹਨਾਂ ਦੇ, ਇਹ ਬੱਸਾਂ ਕਿਹਦੇ ਆਸਰੇ ਚੱਲਣੀਆਂ? ਸ਼ੋਸ਼ਣ ਵੱਡਾ ਇਹ ਹੋ ਰਿਹਾ। ਦੂਜੀ ਗੱਲ, ਕਿੱਡੀ ਸ਼ਰਮ ਵਾਲੀ ਗੱਲ ਆ, ਐਕਸੀਡੈਂਟ ਹੋਇਆ, ਵੀਰ ਨੂੰ ਹਸਪਤਾਲ ਦਾਖਲ ਕਰਾਇਆ, ਇਹ ਸਾਰਾ ਸਟਾਫ ਬੈਠਾ ਵਾ, ਇਹਨਾਂ ਨੂੰ ਸ਼ਰਮ ਨਹੀਂ ਆਈ ਤੇ ਅਸੀਂ ਯਾਰ ਹਸਪਤਾਲ ਜਾਈਏ, ਉਹਦੇ ਘਰ ਪਹੁੰਚੀਏ, ਉਹਦੇ ਪਰਿਵਾਰ ਦਾ ਦੁੱਖ ਸਾਂਝਾ ਕਰੀਏ। ਮਜ਼ੇ ਨਾਲ ਏਸੀਆਂ ਥੱਲੇ ਬੈਠੇ, ਪਰਵਾਹ ਕੋਈ ਨਹੀਂ। ਸੋ ਅਸੀਂ ਕੱਲ੍ਹ ਸਵੇਰ ਦੇ ਇੱਥੇ ਬੈਠੇ ਹਾਂ, ਲਾਸ਼ ਲੈ ਕੇ ਬੈਠੇ ਹਾਂ। ਕਦੀ ਟਾਲ ਮਟੋਲ ਆਹ ਕਰ ਦਿੰਦੇ ਆ, ਕਦੀ ਤੁਹਾਨੂੰ ਆਹ ਕਰ ਦਿੰਦੇ ਆ। ਅਸੀਂ ਕਿਹਾ ਜੋ ਕਰਨਾ ਸਾਨੂੰ ਲਿਖਤੀ ਦਿਓ। ਅਸੀਂ ਵੇਖਿਆ ਵਾ ਇਹ ਹੁਣ ਬੋਲਦੇ ਕੁਝ ਤੇ ਕਰਦੇ ਕੁਝ ਆ। ਇੱਥੇ ਤਾਂ ਮੁੱਖ ਮੰਤਰੀ ਜੀ ਸਾਹਮਣੇ ਆਉਣ ਡਿਆ, ਉਹ ਮੁੱਕਰ ਜਾਂਦਾ, ਇਹ ਤੇ ਗੱਲ ਹੀ ਕੋਈ ਨਹੀਂ। ਕੋਈ ਸਾਡੇ ਹੱਥ 'ਚ ਫੜਾਓ ਕੋਈ ਲਿਖਤੀ, ਅਸੀਂ ਗਾਂਹ ਲੜਨ ਵਾਲੇ ਬਣੀਏ ਵੀ ਆਹ ਤੁਹਾਂ ਸਾਨੂੰ ਕਿਹਾ ਸੀ ਵੀ ਦਾਂਗੇ ਤੇ ਸਾਨੂੰ ਦਿੱਤਾ ਕਿਉਂ ਨਹੀਂ। ਦੂਜੀ ਗੱਲ ਆ ਗਈ ਧਰਨੇ ਦੀ। ਧਰਨਾ ਤੇ ਨਹੀਂ ਉੱਠੂਗੇ, ਜਿੱਥੋਂ ਤੱਕ ਮਰਜ਼ੀ ਚੱਲੇ। ਵੀਰ ਦੀ ਲਾਸ਼ ਰੱਖੀ ਆ, ਅਸੀਂ ਬੈਠੇ ਆ। ਜਥੇਬੰਦੀਆਂ ਆਈਆਂ ਨੇ, ਵੀਰਾਂ ਦਾ ਸਾਨੂੰ ਸਹਿਯੋਗ ਬੜਾ ਵਾ, ਇਹਨਾਂ ਦੀ ਜਿਹੜੀ ਯੂਨੀਅਨ ਆ, ਕਿਉਂ ਇਹ ਲੜਾਈ ਇਹਨਾਂ ਦੀ ਵੀ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹਾਦਸਾ ਹੋ ਸਕਦਾ। ਸੋ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਨਹੀਂ ਉੱਠਾਂਗੇ। ਅਸੀਂ ਥੋੜ੍ਹਾ ਜਿਹਾ ਉਡੀਕਣਾ ਵਾ, ਜੇ ਕੋਈ ਆ ਗਿਆ ਆ ਗਿਆ, ਨਹੀਂ ਤਾਂ ਗਾਂਧੀ ਚੌਂਕ ਬੰਦ ਕਰਾਂਗੇ, ਉਸ ਤੋਂ ਬਾਅਦ ਗਾਂਹ ਜਿੱਧਰ ਤੁਰਾਂਗੇ ਤੁਰਾਂਗੇ। ਅਸੀਂ ਆਪਣੀਆਂ ਜਥੇਬੰਦੀਆਂ ਨੂੰ ਸੱਦੇ ਲਾਤੇ ਆ, ਵੱਡੀ ਪੱਧਰ ਤੇ ਸਾਰੇ ਸਾਡੇ ਬੰਦੇ ਆ ਰਹੇ ਆ, ਥੋੜ੍ਹੇ ਚਿਰ 'ਚ ਪਹੁੰਚ ਜਾਣਗੇ ਤੇ ਅਸੀਂ ਵੱਡੀ ਕਾਰਵਾਈ ਕਰਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸੋ ਓਨਾ ਚਿਰ ਨਹੀਂ ਚੁੱਕੇ ਜਾਊ ਲਾਸ਼, ਜਿੰਨਾ ਚਿਰ ਸਾਡਾ ਸਾਨੂੰ ਇਨਸਾਫ ਨਹੀਂ ਮਿਲਦਾ। ਸਾਡੀ ਮੰਗ ਇਹੋ ਹੀ ਆ, ਬੱਚੇ ਨੂੰ ਪੱਕੀ ਨੌਕਰੀ, ਪੰਜਾਹ ਲੱਖ ਰੁਪਈਆ ਉਹਦਾ ਬਣਦਾ ਮੁਆਵਜ਼ਾ। ਇਹਨਾਂ 'ਚ ਇੰਨੀਆਂ ਕਮੀਆਂ ਨੇ, ਇਹ ਆਪਣੀ ਕਾਰਵਾਈ ਪੇਪਰ ਕਾਰਵਾਈ ਨਹੀਂ ਪੂਰੀ ਕਰ ਸਕੇ। ਇੱਥੇ ਸਾਨੂੰ ਹੁਣ ਪਤਾ ਲੱਗਾ ਵੀ ਇਹਦੇ ਵਿੱਚ ਕੀ ਬਣ ਰਿਹਾ। ਇਹ ਤਾਂ ਹਨੇਰੇ ਤੁਰੇ ਫਿਰਦੇ ਆ।
ਬਿਲਕੁਲ, ਕਿਤੇ ਨਾ ਕਿਤੇ ਇਨਸਾਫ ਦੀ ਮੰਗ ਉਠਾਈ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਅਮਰਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਪੰਜਾਹ ਲੱਖ ਦੀ ਮੰਗ ਕੀਤੀ ਜਾ ਰਹੀ ਹੈ, ਪਰਿਵਾਰਕ ਮੈਂਬਰ ਦੀ ਇੱਕ ਨੌਕਰੀ ਦੀ ਗੱਲ ਕੀਤੀ ਜਾ ਰਹੀ ਹੈ। ਪਰ ਦੇਖਣਾ ਹੁਣ ਇਹ ਹੋਏਗਾ ਕਿ ਇਹ ਆਵਾਜ਼ ਕਦੋਂ ਤੱਕ ਸਰਕਾਰ ਦੇ ਨੁਮਾਇੰਦਿਆਂ ਦੇ ਕੰਨਾਂ 'ਚ ਪਹੁੰਚਦੀ ਹੈ, ਕਦੋਂ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੁੰਦਾ ਹੈ ਤੇ ਕਦੋਂ ਇਹ ਇੱਥੋਂ ਧਰਨਾ ਚੁੱਕ ਕੇ ਮ੍ਰਿਤਕ ਅਮਰਜੀਤ ਸਿੰਘ ਦੀ ਦੇਹ ਦਾ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾ ਪਾਉਣਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ। ਬਟਾਲਾ 'ਚ ਜਲੰਧਰ ਰੋਡ ਤੇ ਪੰਜਾਬ ਰੋਡਵੇਜ਼ ਡਿਪੂ ਦੇ ਸਾਹਮਣੇ ਖੜੇ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਣੀਆਂ ਚਾਹੁੰਦਾ ਹਾਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਇਸ ਜਗ੍ਹਾ ਤੇ ਜਥੇਬੰਦੀਆਂ ਵੱਲੋਂ ਅਤੇ ਮ੍ਰਿਤਕ ਡਰਾਈਵਰ ਅਮਰਜੀਤ ਸਿੰਘ ਦੇ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਡੀਪੂ ਦਾ ਦਫ਼ਤਰ ਘੇਰ ਰੱਖਿਆ ਹੈ, ਜਲੰਧਰ ਰੋਡ ਜਾਮ ਕਰ ਰੱਖੀ ਹੈ। ਪਰ ਤਸਵੀਰ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕੈਮਰੇ ਦੀ ਅੱਖ ਤੋਂ ਕਿ ਅਮਰਜੀਤ ਸਿੰਘ ਜੋ ਕਿ ਆਊਟਸੋਰਸ ਦੇ ਤੌਰ ਤੇ ਠੇਕੇ ਉੱਤੇ ਪਨਬੱਸ 'ਚ ਡਰਾਈਵਰ ਦੀ ਨੌਕਰੀ ਕਰ ਰਿਹਾ ਸੀ, ਕੱਚੇ ਤੋਂ ਪੱਕੇ ਹੋਣ ਦੀ ਆਸ ਦੇ ਵਿੱਚ ਨਿਗੂਣੀ ਤਨਖਾਹ 'ਚ ਡਿਊਟੀ ਨਿਭਾਉਂਦਾ ਰਿਹਾ। ਪਰ ਅੱਜ ਜੇ ਗੱਲ ਕੀਤੀ ਜਾਵੇ ਤਾਂ ਬੱਸ ਦੇ ਇੱਕ ਹਾਦਸੇ ਦੌਰਾਨ ਇਹ ਡਰਾਈਵਰ ਆਪਣੀ ਜ਼ਿੰਦਗੀ ਗਵਾ ਚੁੱਕਾ ਹੈ। ਪਰਿਵਾਰ ਅੱਜ ਆਪਣਾ ਹੱਕ ਲੈਣ ਦੇ ਲਈ, ਪਰਿਵਾਰ ਅੱਜ ਅਮਰਜੀਤ ਸਿੰਘ ਜੋ ਕਿ ਹਾਦਸੇ ਦੌਰਾਨ ਆਪਣੀ ਜ਼ਿੰਦਗੀ ਗਵਾ ਚੁੱਕੇ ਹਨ, ਉਹਨਾਂ ਦਾ ਹੱਕ ਲੈਣ ਦੇ ਲਈ ਪੰਜਾਬ ਰੋਡਵੇਜ਼ ਡੀਪੂ ਬਟਾਲਾ ਦੇ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੇ ਹੋਏ ਹਨ। ਗੱਲ ਕੀਤੀ ਜਾਵੇ ਤਾਂ ਕਈ ਵਾਰ ਕੱਚੇ ਮੁਲਾਜ਼ਮਾਂ ਨੇ ਪੱਕੇ ਹੋਣ ਦੇ ਲਈ ਧਰਨੇ ਪ੍ਰਦਰਸ਼ਨ ਕੀਤੇ, ਆਪਣੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ, ਨਿਗੂਣੀ ਤਨਖਾਹ 'ਚ ਵੀ ਇੰਨੀ ਮਹਿੰਗਾਈ 'ਚ ਆਪਣੀ ਨੌਕਰੀ ਕਰਦੇ ਰਹੇ, ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਰਹੇ, ਇਸੇ ਆਸ 'ਤੇ ਕਿ ਸ਼ਾਇਦ ਸਰਕਾਰ ਇਹਨਾਂ 'ਤੇ ਤਰਸ ਕਰੇ ਤੇ ਇਹਨਾਂ ਨੂੰ ਪੱਕਿਆਂ ਕਰ ਦੇਵੇ। ਪਰ ਪੱਕਿਆਂ ਤੇ ਨਹੀਂ ਹੋਏ। ਅਮਰਜੀਤ ਸਿੰਘ ਇਸੇ ਆਸ ਦੇ ਵਿੱਚ ਨੌਕਰੀ ਕਰਦਾ ਰਿਹਾ, ਪਰ ਆਪਣੀ ਅੱਜ ਜਾਨ ਗਵਾ ਚੁੱਕਾ ਹੈ। ਪਰਿਵਾਰ ਦਾ ਇੱਕ ਵਾਹਿਦ ਕਮਾਉਣ ਵਾਲਾ ਜੀ ਇਸ ਜਹਾਨ ਚੋਂ ਉਸ ਜਹਾਨ 'ਚ ਪਹੁੰਚ ਚੁੱਕਾ ਹੈ ਜਿੱਥੋਂ ਕਦੇ ਕੋਈ ਵਾਪਸ ਨਹੀਂ ਆ ਸਕਦਾ। ਪਰ ਅੱਜ ਇਸੇ ਦੇ ਹੱਕ ਲੈਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਵੀ, ਜੋ ਰੋਡਵੇਜ਼ ਯੂਨੀਅਨ ਨੇ ਉਹਨਾਂ ਦੇ ਮੁਲਾਜ਼ਮ ਵੀ ਅਤੇ ਪਰਿਵਾਰਕ ਮੈਂਬਰ ਵੀ ਅਮਰਜੀਤ ਦੀ ਮ੍ਰਿਤਕ ਦੇਹ ਸੜਕ ਦੇ ਕੰਢੇ ਤੇ ਰੱਖ ਕੇ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ ਤਾਂ ਕਿ ਅਮਰਜੀਤ ਸਿੰਘ ਨੂੰ ਇਨਸਾਫ ਮਿਲ ਸਕੇ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਹਨ, ਗੱਲਬਾਤ ਕਰ ਲਾਂਗੇ ਚੱਲ ਕੇ ਇੱਥੇ ਜੋ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਅਤੇ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਗਵਾਚ ਚੁੱਕੇ ਮੁਲਾਜ਼ਮ ਨੂੰ ਲੈ ਕੇ। ਸਾਡੇ ਨਾਲ ਜਥੇਬੰਦੀਆਂ ਦੇ ਵੀ ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲਗਾਤਾਰ ਹੀ ਇਹਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਦਿੱਤੇ ਗਏ, ਨਿਗੂਣੀਆਂ ਤਨਖਾਹਾਂ ਦੇ ਉੱਤੇ ਕੰਮ ਕਰਨ ਦੇ ਬਾਵਜੂਦ ਵੀ ਪੱਕੇ ਹੋਣ ਦੀ ਆਸ 'ਚ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹੇ। ਭਾਜੀ, ਅੱਜ ਇੱਕ ਸਾਥੀ ਉੱਥੇ ਚਲੇ ਗਿਆ ਜਿੱਥੋਂ ਕਦੀ ਕੋਈ ਵਾਪਸ ਨਹੀਂ ਆ ਸਕਦਾ, ਪਰ ਲਗਾਤਾਰ ਹੀ ਧਰਨੇ ਦਿੱਤੇ ਗਏ, ਲਗਾਤਾਰ ਹੀ ਪ੍ਰਦਰਸ਼ਨ ਕੀਤੇ ਗਏ ਕਿ ਪੱਕਿਆਂ ਕੀਤਾ ਜਾਵੇ, ਤਨਖਾਹਾਂ ਵਧਾਈਆਂ ਜਾਣ, ਪਰ ਉਹ ਮੰਨੀ ਨਹੀਂ ਗਈ ਗੱਲ। ਇਸੇ ਆਸ 'ਚ ਹੀ ਅੱਜ ਤੁਹਾਡਾ ਇੱਕ ਸਾਥੀ ਇਸ ਜਹਾਨ ਤੋਂ ਚਲੇ ਗਿਆ।
ਅੱਜ ਬਹੁਤ ਹੀ ਅਫਸੋਸ ਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਅਮਰਜੀਤ ਸਿੰਘ ਡਰਾਈਵਰ ਨੰਬਰ ਪੀ ਇੱਕ ਸੌ ਸਤੱਤਰ ਦੀ ਡੈਥ ਹੋਈ ਆ, ਔਰ ਡੈਥ ਹੋਈ ਆ ਪਰ ਕੋਈ ਸੁਣਵਾਈ ਨਹੀਂ ਕਰ ਰਿਹਾ।
ਸੁਣਵਾਈ ਇਹ ਆ ਕਿ ਗੱਡੀ ਲਿਆਂਦੀ ਜਾ ਰਹੀ ਆ ਉੱਥੋਂ, ਪਰ ਡਰਾਈਵਰ ਦੀ ਕੋਈ ਸਲਾਹ ਸਾਰ ਨਹੀਂ ਰਹੀ। ਇਸੇ ਤਰ੍ਹਾਂ ਅਸੀਂ ਜਥੇਬੰਦੀਆਂ ਨੇ ਮਤਲਬ ਯੂਨੀਅਨਾਂ ਬਣਾਈਆਂ ਸੀ ਕਿ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅੱਜ ਤੱਕ ਵੀ ਅਸੀਂ ਮੀਟਿੰਗਾਂ, ਧਰਨੇ ਪ੍ਰਦਰਸ਼ਨ ਕੀਤੇ ਆ, ਪਰ ਜਾਇਜ਼ ਮੰਗਾਂ ਮੰਨਣ ਦੇ ਬਾਅਦ ਵੀ ਪਰ ਮੰਗ ਸਾਡੀ ਕੋਈ ਨਹੀਂ ਮੰਨਦਾ। ਇਹ ਕਰਕੇ ਅੱਜ ਮ੍ਰਿਤਕ ਦੇਹ ਅਸੀਂ ਰੱਖ ਕੇ ਅਫਸੋਸ ਬਹੁਤ ਜ਼ਿਆਦਾ ਵਾ। ਪਰਿਵਾਰਕ ਮੈਂਬਰ ਵੀ ਇੱਥੇ ਆਏ ਆ ਕਿ ਅਸੀਂ ਰੋਡ 'ਤੇ ਬੈਠੇ ਆ, ਮਜਬੂਰੀ ਆ। ਇਹ ਨਹੀਂ ਆ ਕਿ ਅਸੀਂ ਕੋਈ, ਤੁਹਾਨੂੰ ਵੀ ਪਤਾ ਵਾ, ਮਜਬੂਰੀ ਦੇ ਕਾਰਨ ਹੀ ਅਸੀਂ ਇੱਥੇ ਬੈਠੇ ਆ। ਤੇ ਸਾਨੂੰ ਤੇ ਇਹ ਪੀਡੀ ਤੇ ਗੱਲ ਕਿ ਪੰਜਾਹ ਲੱਖ ਦਾ ਇਹਨੂੰ ਬੀਮਾ ਚਾਹੀਦਾ ਤੇ ਕੋਈ ਮਾਲੀ ਸਹਾਇਤਾ ਇੱਥੇ ਬੱਚੇ ਪਾਲਣ ਲਈ ਕਰ ਤੇ ਕੱਖ ਨਹੀਂ ਸਕਦੇ, ਪਰ ਸਰਕਾਰ ਨੂੰ ਇੰਨਾ ਤੇ ਹੋਣਾ ਚਾਹੀਦਾ ਕਿ ਸਰਕਾਰ ਦੀ ਇੱਕ ਗੱਡੀ ਹੀ, ਕਰਮਚਾਰੀ ਸਰਕਾਰ ਦਾ ਵਾ, ਉਹ ਸਰਕਾਰ ਦੀ ਗੱਡੀ ਆ। ਕਿਉਂਕਿ ਪੰਦਰਾਂ ਸਾਲ ਹੋ ਗਏ ਆ ਜਿਹੜੀ ਕੱਚੇ ਜਿਹੜੀ ਠੇਕੇਦਾਰੀ ਸਿਸਟਮ ਹੁੰਦਾ, ਪਹਿਲਾਂ ਤੁਹਾਨੂੰ ਵੀ ਪਤਾ ਕਿ ਨੱਬੇ ਦਿਨ ਤੋਂ ਬਾਅਦ ਜਿਹੜਾ ਸਰਕਾਰ ਦੇ ਦਾਇਰੇ 'ਚ ਇਹ ਪੰਦਰਾਂ ਸਾਲ ਹੋ ਗਏ ਆ। ਤੇ ਕਿਉਂਕਿ ਜੋ ਸਰਕਾਰਾਂ ਨੇ ਮੀਟਿੰਗਾਂ ਦੇ ਵਿੱਚ ਮੰਨਿਆ ਵੀ ਆ ਕਿ ਇਹ ਰੋਡਵੇਜ ਦੀ ਭਰਤੀ ਸੀ, ਪਰ ਇਹਨਾਂ ਨੇ ਉਹ ਇੱਕ ਤੇ ਧੋਖਾ ਕੀਤਾ ਕਿ ਬਾਅਦ 'ਚ ਠੇਕੇਦਾਰ ਨੂੰ ਕਰਕੇ, ਹੁਣ ਉਲਟਾ ਧੋਖਾ ਇਹ ਆ ਕਿ ਅੱਜ ਡੈਥ ਹੋ ਗਈ ਸਾਡੇ ਭਰਾ ਦੀ, ਪਰ ਸੁਣਵਾਈ ਕੋਈ ਨਹੀਂ ਕਰ ਰਿਹਾ। ਉੱਪਰੋਂ ਐਮ ਐਲ ਏ ਸਾਹਿਬ ਕਹਿੰਦੇ ਆ ਕਿ ਇੱਥੇ ਆਓ, ਅਸੀਂ ਕਹਿੰਦੇ ਆ ਕਿ ਇੱਥੇ ਆਣ ਕੇ ਉਹਨਾਂ ਦਾ ਆਣ ਕੇ ਸਾਰ ਲਓ, ਆਪਣੇ ਪਰਿਵਾਰ ਦਾ ਦੁੱਖ ਸਾਂਝਾ ਕਰੋ ਔਰ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿਓ। ਸਾਡੀ ਇਹ ਮੰਗ ਆ ਸਰਕਾਰ ਕੋਲ।
ਕਹਿੰਦੇ ਕਿ ਜਦੋਂ ਹਾਦਸਾ ਵਾਪਰਿਆ, ਜ਼ਖਮੀ ਹਾਲਤ 'ਚ ਹਸਪਤਾਲ ਵੀ ਰਹੇ ਨੇ, ਦਾਖਲ ਰਹੇ ਨੇ, ਉੱਥੇ ਇਲਾਜ ਚੱਲਦਾ ਰਿਹਾ, ਉਸ ਦੌਰਾਨ ਵੀ ਕੋਈ ਵਿਭਾਗੀ ਅਧਿਕਾਰੀ ਨਹੀਂ ਇਹਨਾਂ ਦਾ ਹਾਲ ਚਾਲ ਜਾਣਨ ਪਹੁੰਚਿਆ?
ਨਹੀਂ ਜੀ, ਇਹ ਵਿਭਾਗੀ ਅਸੀਂ ਤੁਹਾਨੂੰ ਇਹ ਤੇ ਗੱਲ ਕਿ ਸਾਨੂੰ ਮਜਬੂਰੀ ਬਣ ਗਈ ਇੱਕ ਜਥੇਬੰਦੀ ਬਣਾਉਣ ਦੀ ਕਿ ਇੱਕ ਜਥੇਬੰਦੀ ਨੂੰ ਹੀ ਜਾਣਾ ਪੈਂਦਾ ਮਗਰ। ਮਤਲਬ ਸਰਕਾਰ ਦਾ ਕੋਈ ਆਪਣੀ ਗੱਡੀ ਲਿਆਉਂਦੇ ਆ, ਪਰ ਗੱਡੀ ਲਿਆ ਕੇ ਆਪਣਾ ਕੰਮ ਪੂਰਾ ਕਰਦੇ ਆ, ਪਰ ਕਰਮਚਾਰੀ ਨੂੰ ਕੋਈ ਨਹੀਂ ਪੁੱਛਦਾ।
ਜੀ ਬਿਲਕੁਲ, ਕਰਮਚਾਰੀ ਨੂੰ ਕੋਈ ਨਹੀਂ ਪੁੱਛਦਾ। ਸਾਡੇ ਨਾਲ ਇੱਥੇ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਕਿਉਂਕਿ ਜੇ ਦੇਖਿਆ ਜਾਵੇ ਭਾਜੀ ਤੇ ਇਹ ਇੱਕ ਤਰੀਕੇ ਦਾ ਸ਼ੋਸ਼ਣ ਨਹੀਂ ਕੀਤਾ ਜਾ ਰਿਹਾ ਕੱਚੇ ਮੁਲਾਜ਼ਮਾਂ ਦਾ?
ਇਹ ਜੇ ਆਪਾਂ ਕਹੀਏ ਸ਼ੋਸ਼ਣ ਕੀਤਾ ਜਾ ਰਿਹਾ, ਉਹ ਇੱਕ ਸਮਾਜਿਕ ਤੌਰ ਤੇ ਆਪਾਂ ਨੂੰ ਸਾਰਿਆਂ ਨੂੰ ਸਮਝ ਆਉਣ ਡਿਆ ਵਾ, ਪਰ ਇੰਨਾ ਧੱਕਿਆ ਜਾ ਰਿਹਾ ਵਾ, ਇੰਨੇ ਧੱਕੇ ਮਾਰੇ ਜਾ ਰਹੇ ਆ। ਇੱਕ ਡੈੱਡ ਬਾਡੀ ਜਿਹੜਾ ਸਾਡੇ ਬੱਚੇ ਦੀ ਡੈੱਡ ਬਾਡੀ ਆ, ਉਹ ਡਰਾਈਵਰ ਦੀ ਨੌਕਰੀ ਕਰਦਾ ਸੀਗਾ, ਉਹਦੀ ਡੈੱਡ ਬਾਡੀ ਦਾ ਜਿਵੇਂ ਤੁਹਾਨੂੰ ਪਹਿਲਾਂ ਤੁਹਾਨੂੰ ਪਤਾ ਲੱਗਾ, ਕੋਈ ਪਤਾ ਲੈਣ ਨਹੀਂ ਗਿਆ ਹਸਪਤਾਲ, ਕੋਈ ਖਬਰ ਲੈਣ ਨਹੀਂ ਗਿਆ। ਆਪਣੀ ਬੱਸ ਦੀ ਸਟੱਪਣੀ ਤੇ ਬੈਟਰੀਆਂ ਕੱਢਣ ਵਾਸਤੇ ਚੱਲ ਗਏ ਆ, ਬੰਦੇ ਦੀ ਕੋਈ ਸਾਰ ਨਹੀਂ ਲਈ। ਰਾਤੀ ਅਸੀਂ ਇੱਥੇ ਰਹੇ ਹਾਂ, ਬਹੁਤ ਸਮੇਂ ਤੋਂ ਬਾਅਦ ਉਡੀਕ ਕੇ ਜਨਮੰਚ ਸਾਹਿਬ ਆਏ, ਉਹਨਾਂ ਨਾਲ ਸਾਡੀ ਮੀਟਿੰਗ ਹੋਈ, ਗੱਲ ਹੋਈ। ਉਹਨਾਂ ਨੇ ਸਾਨੂੰ ਤਿੰਨ ਲੱਖ ਰੁਪਏ, ਇੱਕ ਲੱਖ ਤੋਂ ਕਿੰਨੇ ਤੁਹਾਡਾ ਤਿੰਨ ਲੱਖ ਕਰਤਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਕਾਗਜ਼ਾਂ 'ਚ ਡਰਾਈਵਰ ਆਇਆ ਤੁਹਾਡੇ ਕੋਲ, ਉਹ ਤੁਹਾਡੇ ਪਰਿਵਾਰ ਦਾ ਮੈਂਬਰ ਬਣ ਗਿਆ, ਤੁਹਾਡੇ ਕੋਲ ਨੌਕਰੀ ਕਰਦਾ, ਉਹ ਤੁਹਾਡਾ ਪਰਿਵਾਰ ਆ। ਜਿਹੜੇ ਸ਼ਰਾਬ ਪੀ ਕੇ ਮਰਦੇ ਆ, ਨਜਾਇਜ਼ ਸ਼ਰਾਬ ਪੀ ਕੇ, ਉਹਨਾਂ ਨੂੰ ਦਸ ਲੱਖ ਰੁਪਈਆ ਤੇ ਨਾਲ ਸਰਕਾਰੀ ਨੌਕਰੀ। ਜਿਹੜਾ ਬੰਦਾ ਰੋਡ ਵਿੱਚ ਗੱਡੀ ਚਲਾ ਕੇ ਡਰਾਈਵਰ ਮਰਦਾ, ਉਹਨੂੰ ਇੱਕ ਲੱਖ ਰੁਪਈਏ ਤੋਂ ਤਿੰਨ ਲੱਖ ਰੁਪਈਏ ਕਰਕੇ ਡੀਂਗਾਂ ਮਾਰੀਆਂ ਜਾ ਰਹੀਆਂ। ਇਹ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਔਰ ਟਿਚਕਰਾਂ ਕੀਤੀਆਂ ਜਾ ਰਹੀਆਂ ਡੈੱਡ ਬਾਡੀ ਸਾਹਮਣੇ ਰੱਖ ਕੇ। ਇਹਨਾਂ ਬੰਦਿਆਂ ਦਾ ਕੋਈ ਮੁੱਲ ਹੀ ਨਹੀਂਗਾ। ਇਸ ਕਰਕੇ ਕਿਸਾਨ ਜਥੇਬੰਦੀਆਂ, ਰੋਡਵੇਜ ਭਾਈਚਾਰਾ ਤੇ ਆਮ ਪਬਲਿਕ ਆ ਤੁਹਾਡੇ ਸਾਹਮਣੇ ਉਹਨਾਂ ਦੇ ਪਰਿਵਾਰ ਦੀਆਂ ਬੀਬੀਆਂ ਬੈਠੀਆਂ ਨੇ। ਕੋਈ ਉਹਨਾਂ ਨਾਲ ਗਲਤ ਕਰਕੇ ਵੇਖੋ, ਉਹਨਾਂ ਉਹਦੀ ਘਰ ਦੀ ਬੈਠੀ ਆ, ਉਹਦੀ ਭੈਣਾਂ ਬੈਠੀਆਂ ਨੇ, ਉਹਦਾ ਪਰਿਵਾਰ ਬੈਠਾ ਵਾ, ਕੋਈ ਗਲਤ ਕਰਕੇ ਵੇਖੋ ਉਹ ਕਿਹੜੇ ਸੰਤਾਪ 'ਚ ਬੈਠੀਆਂ ਨੇ। ਇੱਕ ਲੱਖ ਤੋਂ ਤਿੰਨ ਲੱਖ ਰੁਪਈਆ ਕਰ ਦਿੱਤਾ ਸੀ, ਉਹ ਡੈੱਡ ਬਾਡੀ ਚੁੱਕ ਕੇ ਲੈ ਜਾਓ। ਇਹ ਦੇਣ ਆ ਸਰਕਾਰ ਦੀ, ਇਹ ਸਾਨੂੰ ਦੇਣ ਦਿੱਤੀ ਜਾ ਰਹੀ ਆ। ਜਿਹੜੀ ਗੱਲ ਸਾਨੂੰ ਕਰਨ ਦੇ ਆ ਵੀ ਸਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਸਾਨੂੰ ਕਲਸੀ ਸਾਹਿਬ ਦਾ, ਐਮ ਐਲ ਏ ਸਾਹਿਬ ਦਾ ਸੁਨੇਹਾ ਆਇਆ ਵੀ ਆਣ ਕੇ ਮੇਰੇ ਨਾਲ ਗੱਲਬਾਤ ਕਰੋ। ਜੇ ਸਾਨੂੰ ਕੋਈ ਸੁਨੇਹਾ ਆਉਂਦਾ ਵਾ, ਕੋਈ ਚੰਗੀ ਗੱਲ ਆਉਂਦੀ ਆ, ਗੱਲਬਾਤ ਕਰਨੀ ਚਾਹੀਦੀ ਆ। ਕਰਨ ਨੂੰ ਤਿਆਰ ਵੀ ਕਰ ਲਾਂਗੇ ਗੱਲ। ਕਿ ਗੱਲਬਾਤ ਦਾ ਸਿੱਟਾ ਇਹ ਨਹੀਂਗਾ, ਇਹ ਕੋਈ ਸ਼ਦਾਈ ਥੋੜ੍ਹੇ ਨੇ ਬੰਦੇ ਜਿਨ੍ਹਾਂ ਨੇ ਸਾਰੀਆਂ ਆਪਣੀਆਂ ਉਮਰਾਂ ਲੰਘਾਈਆਂ ਨੇ ਇਸੇ ਕੰਮ ਦੇ ਵਿੱਚ, ਵੀ ਉਹ ਤੁਹਾਡੇ ਕੋਲ ਗੱਲਬਾਤ ਸੁਣਨ ਜਾਣ ਤੇ ਤੁਸੀਂ ਸਾਡਾ ਟਾਈਮ ਬਰਬਾਦ ਕਰੋ ਤੇ ਤੁਸੀਂ ਆ ਮੁੜ ਕੇ ਆਖੋ ਜੀ ਭੁੱਲਰ ਸਾਹਿਬ ਨਹੀਂ ਮੰਨਦਾ, ਭਗਵੰਤ ਮਾਨ ਨਹੀਂ ਮੰਨਦਾ, ਡੀਸੀ ਸਾਹਿਬ ਨਹੀਂ ਮੰਨਦੇ। ਹਾਂਜੀ, ਸਾਨੂੰ ਫੈਸਲਾ ਕਰਕੇ ਦੱਸੋ ਸਰ ਕੀ ਤੁਸੀਂ ਫੈਸਲਾ ਕੀਤਾ, ਕੀ ਦਿੰਦੇ ਹੋ, ਤੁਹਾਡੇ ਨਾਲ ਕੇ ਗੱਲਬਾਤ ਕਰਨ ਨੂੰ ਤਿਆਰ ਹੈ।
ਮੰਗ ਕੀ ਹੈਗੀ ਹੈ ਹੁਣ ਤੁਹਾਡੀ ਜਾਂ ਪਰਿਵਾਰਕ ਮੈਂਬਰਾਂ ਦੀ?
ਸਾਡੀ ਕੋਈ ਮੰਗ ਨਹੀਂ, ਮਹਿਕਮੇ ਦੀ ਮੰਗ ਆ। ਪਰਿਵਾਰ ਵੀ ਜਿਹੜਾ ਵਾ ਉਹਨਾਂ ਦਾ ਤੇ ਬੰਦਾ ਚਲੇ ਗਿਆ, ਉਹਨਾਂ ਕੋਲ ਕੋਈ ਆਸਰਾ ਨਹੀਂਗਾ। ਉਹਦਾ ਬੱਚਾ ਪਲੱਸ ਟੂ ਕਰਕੇ ਪੜ੍ਹਨ ਡਿਆ ਵਾ, ਉਹਦੀ ਫੀਸਾਂ ਫੀਸਾਂ ਕਿੰਨੇ ਦੇਣੀਆਂ ਨੇ, ਉਹਦੇ ਬੱਚਿਆਂ ਦੀ ਪਰਵਰਿਸ਼ ਕਿੰਨੇ ਕਰਨੀ ਆ, ਉਹਦੀ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕਿੰਨੇ ਕਰਨੀ ਆ। ਇਸ ਕਰਕੇ ਸਾਡੀ ਡਿਮਾਂਡ ਇਹ ਆ, ਮੰਗ ਇਹ ਆ, ਕੋਈ ਵੀ ਦੁਨੀਆ ਦਾ ਬੰਦਾ ਉਹਨਾਂ ਨੂੰ ਵਾਪਸ ਨਹੀਂ ਲਿਆ ਸਕਦਾ ਕਿਉਂਕਿ ਉਹਨਾਂ ਦੀ ਡੈਥ ਹੋ ਗਈ ਆ, ਉੱਥੋਂ ਗਿਆ ਕੋਈ ਬੰਦਾ ਨਹੀਂ ਹੁੰਦਾ। ਪਰ ਉਹਨਾਂ ਦੇ ਪਰਿਵਾਰ ਦੇ ਰੁਜ਼ਗਾਰ ਵਾਸਤੇ, ਖਾਣਾ ਪੂਰਤੀ ਵਾਸਤੇ ਉਹਦੇ ਬੱਚੇ ਨੂੰ ਪੱਕੀ ਨੌਕਰੀ ਦਿੱਤੀ ਜਾਵੇ, ਉਹਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਦੇ ਸੰਸਕਾਰ ਦੇ ਦੀਆਂ ਰਸਮਾਂ ਉਹ ਵੀ ਸਰਕਾਰ ਦਾ ਕਰਨਾ ਫਰਜ਼ ਬਣਦਾ। ਦਸ ਹਜ਼ਾਰ ਰੁਪਇਆ ਸਰਕਾਰ ਦਿੰਦੀ ਆ ਇਹਨਾਂ ਦੀਆਂ ਰਸਮਾਂ ਕਰਨ ਵਾਸਤੇ, ਬਾਕੀ ਜਿਹੜੇ ਫੰਡ ਨੇ ਉਹ ਵੀ ਸਰਕਾਰਾਂ ਦਿੰਦੀਆਂ ਨੇ। ਇਹਨਾਂ ਨੂੰ ਘੱਟ ਤੋਂ ਘੱਟ ਪੰਜਾਹ ਲੱਖ ਰੁਪਇਆ ਦੇਣਾ ਚਾਹੀਦਾ।
ਜੀ ਬਿਲਕੁਲ, ਜੇ ਮੰਗ ਦੀ ਗੱਲ ਕੀਤੀ ਜਾਵੇ, ਕਿਉਂਕਿ ਇੱਕ ਪਰਿਵਾਰ ਦਾ ਜੀ ਤਾਂ ਚਲੇ ਗਿਆ, ਕਦੇ ਵਾਪਸ ਨਹੀਂ ਆਏਗਾ, ਪਰ ਪਿੱਛੇ ਪਰਿਵਾਰ ਦਾ ਪਾਲਣ ਦੇ ਲਈ, ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਜਿਸ ਦੀ ਮੰਗ ਕੀਤੀ ਜਾ ਰਹੀ ਹੈ ਕਿ ਅਮਰਜੀਤ ਸਿੰਘ ਜੋ ਕਿ ਇੱਕ ਹਾਦਸੇ ਦੌਰਾਨ ਆਪਣੀ ਜਾਨ ਗਵਾ ਬੈਠੇ ਹਨ, ਸਰਕਾਰ ਦੀ ਹੀ ਬੱਸ ਚਲਾ ਰਹੇ ਸੀ ਜਦੋਂ ਇਹ ਹਾਦਸਾ ਵਾਪਰਿਆ, ਤਾਂ ਹੁਣ ਮੰਗ ਇਹ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਅਤੇ ਪੰਜਾਹ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਜਲੰਧਰ ਰੋਡ ਦੇ ਉੱਤੇ ਬੱਸਾਂ ਖੜੀਆਂ ਕਰਕੇ ਜਿੱਥੇ ਰੋਡਵੇਜ ਦੇ ਕਰਮਚਾਰੀ ਵੀ ਇਸ ਧਰਨੇ 'ਚ ਬੈਠੇ ਹੋਏ ਨੇ, ਉੱਥੇ ਜਥੇਬੰਦੀਆਂ, ਕਿਸਾਨ ਆਗੂ ਵੀ ਇੱਥੇ ਪਹੁੰਚੇ ਹੋਏ ਨੇ ਤੇ ਪਰਿਵਾਰਕ ਮੈਂਬਰ ਵੀ ਇੱਥੇ ਸਾਰੇ ਬੈਠੇ ਹੋਏ ਨੇ। ਇਹਨਾਂ ਦੇ ਧਰਮ ਪਤਨੀ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਮਾਹੌਲ ਐਸਾ ਹੈ ਗੱਲਬਾਤ ਹੋ ਨਹੀਂ ਸਕਦੀ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਭੈਣ ਜੀ, ਜਿੰਨਾ ਚਿਰ ਨੌਕਰੀ ਕਰਦੇ ਰਹੇ ਕਿਸ ਤਰੀਕੇ ਦਾ ਗੁਜ਼ਾਰਾ ਚੱਲਦਾ ਰਿਹਾ, ਕਿਉਂਕਿ ਨਿਗੂਣੀਆਂ ਤਨਖਾਹਾਂ 'ਚ ਕੰਮ ਕਰਦੇ ਰਹੇ ਆ?
ਹਾਂਜੀ, ਉਹਦੇ ਤੇ ਸਿਰ ਤੇ ਆਪਾਂ ਸਿਰ ਚੱਲਦਾ ਰਿਹਾ ਸਾਡਾ ਘਰ।
ਮਾੜਾ ਮੋਟਾ ਹੀ ਚੱਲਦਾ ਰਿਹਾ, ਪੈਲੀ ਬੰਨਾ ਸਾਡਾ ਕੋਈ ਨਹੀਂ ਗਾ ਹੈਗਾ, ਉਹਦੇ ਸਿਰ ਤੇ ਹੀ ਸਾਡਾ ਗੁਜ਼ਾਰਾ ਹੁੰਦਾ ਸੀ। ਅਸੀਂ ਇੱਦਾਂ ਹੀ ਕਰਦੇ ਹਾਂ। ਸਾਨੂੰ ਹੁਣ ਆਹ ਮ- ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ ਪੰਜਾਹ ਲੱਖ ਰੁਪਈਆ ਮਿਲ ਦਿੱਤਾ ਜਾਵੇ। ਮੇਰਾ ਹੱਕ ਬਣਦਾ ਜੋ।
ਜਿਸ ਦਿਨ ਇਹ ਹਾਦਸਾ ਵਾਪਰਿਆ ਉਦੋਂ ਘਰੋਂ ਗਏ ਕੀ ਕੁਛ?
ਕੋਈ ਨਹੀਂ ਗਿਆ, ਅਸੀਂ ਜਾ ਕੇ ਉੱਥੋਂ ਚੁੱਕਿਆ ਵਾ, ਅਸੀਂ ਜਾ ਕੇ ਹੋਸਪਿਟਲ ਖੜਿਆ ਵਾ ਸਰਕਾਰੀ, ਉੱਥੇ ਵੀ ਨਹੀਂ ਕਿਸੇ ਨੇ ਕੀਤੀ ਕਾਰਵਾਈ, ਕੋਈ ਨਹੀਂ ਹੋਈ। ਅਸੀਂ ਮੁੜ ਕੇ ਉੱਥੇ ਖੜਿਆ ਅੰਮ੍ਰਿਤਸਰ।
ਤੇ ਹੁਣ ਤੁਸੀਂ ਇੱਥੇ ਬੈਠੇ ਹੋਏ ਹੋ, ਕੋਈ ਅਧਿਕਾਰੀ ਆਇਆ ਗੱਲਬਾਤ ਕਰਨ ਲਈ?
ਹਾਂਜੀ, ਨਹੀਂ, ਕੋਈ ਨਹੀਂ ਆਇਆ ਭਾਜੀ, ਕੋਈ ਨਹੀਂ ਆਇਆ ਅਜੇ ਤੱਕ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਸਾਡੇ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ ਬਿਲਕੁਲ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਅਮਰਜੀਤ ਸਿੰਘ ਜੋ ਕਿ ਇੱਕ ਰੋਡਵੇਜ ਦੇ ਵਿੱਚ ਪਨ ਬੱਸ ਚਲਾਉਂਦੇ ਸਨ, ਠੇਕੇ ਦੇ ਉੱਤੇ ਕਰਮਚਾਰੀ ਲੱਗੇ ਹੋਏ ਸੀ, ਪੱਕੇ ਹੋਣ ਦੀ ਉਮੀਦ ਦੇ ਵਿੱਚ ਹੀ ਕੰਮ ਕਰਦੇ ਰਹੇ, ਲੇਕਿਨ ਅੱਜ ਆਪਣੀ ਜਾਨ ਗਵਾ ਬੈਠੇ ਹਨ ਅਤੇ ਹੁਣ ਪਰਿਵਾਰਕ ਮੈਂਬਰ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਹੀ ਮੰਗ ਉਠਾ ਰਹੇ ਹਨ ਕਿ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ, ਇਹਨਾਂ ਨੂੰ ਸਰਕਾਰੀ ਨੌਕਰੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਿਸੇ ਨੂੰ ਦਿੱਤੀ ਜਾਵੇ ਤਾਂ ਕਿ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗਦਾ, ਕਿਉਂਕਿ ਲਗਾਤਾਰ ਹੀ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਵੀ ਲਾਏ ਗਏ ਕਿ ਸਾਨੂੰ ਪੱਕਿਆਂ ਕੀਤਾ ਜਾਵੇ, ਸਾਡੀਆਂ ਤਨਖਾਹਾਂ ਵਧਾਈਆਂ ਜਾਣ?
ਵੇਖੋ ਜੀ, ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਯੂਨੀਅਨ ਸੂਬਾ ਆਗੂ ਹਾਂ। ਤੁਸੀਂ ਵੇਖ ਰਹੇ ਜੇ, ਅਸੀਂ ਵੇਖ ਰਹੇ ਜੇ, ਸ਼ੋਸ਼ਣ ਹੋ ਰਿਹਾ। ਸ਼ੋਸ਼ਣ ਕੀ ਹੋ ਰਿਹਾ? ਸਾਡੇ ਮੁਲਾਜ਼ਮ ਵੀਰ ਬੈਠੇ ਆ, ਠੇਕੇ ਤੇ ਆਏ, ਜਦੋਂ ਕਿ ਠੇਕੇਦਾਰ ਹੈ ਕੋਈ ਨਹੀਂ ਇੱਥੇ। ਇਹ ਸ਼ਰਮ ਵਾਲੀ ਗੱਲ ਆ, ਬੰਦੇ ਠੇਕੇ ਤੇ ਆ, ਠੇਕੇਦਾਰ ਹੀ ਕੋਈ ਨਹੀਂ, ਤੇ ਕਿਹਦੇ ਸਿਰ ਤੇ ਬੱਸਾਂ ਚੱਲਣ ਡੀਆਂ ਨੇ? ਮੈਨੇਜਰ ਬੈਠਾ ਅੰਦਰ, ਜੇ ਤੇਰੇ ਕੋਲ ਠੇਕੇਦਾਰ ਨਹੀਂ ਤੇ ਇਹ ਜਿਹੜਾ ਮੌਤ ਦਾ ਘੋੜਾ ਦੌੜਦਾ ਤੇ ਕਿਉਂ ਜਾਨਾਂ ਗਵਾਉਣ ਡਿਆ ਤੂੰ? ਇਹਨੂੰ ਫਿਰ ਠੱਪ ਕਰੋ, ਠੇਕੇਦਾਰ ਆਵੇ, ਜ਼ਿੰਮੇਵਾਰੀ ਲਏ। ਜਦੋਂ ਕਿਸੇ ਬੰਦੇ ਦੀ ਜ਼ਿੰਮੇਵਾਰੀ ਨਹੀਂ, ਲੱਖ ਲਾਹਨਤ ਆ ਇਹਨਾਂ ਦੇ, ਇਹ ਬੱਸਾਂ ਕਿਹਦੇ ਆਸਰੇ ਚੱਲਣੀਆਂ? ਸ਼ੋਸ਼ਣ ਵੱਡਾ ਇਹ ਹੋ ਰਿਹਾ। ਦੂਜੀ ਗੱਲ, ਕਿੱਡੀ ਸ਼ਰਮ ਵਾਲੀ ਗੱਲ ਆ, ਐਕਸੀਡੈਂਟ ਹੋਇਆ, ਵੀਰ ਨੂੰ ਹਸਪਤਾਲ ਦਾਖਲ ਕਰਾਇਆ, ਇਹ ਸਾਰਾ ਸਟਾਫ ਬੈਠਾ ਵਾ, ਇਹਨਾਂ ਨੂੰ ਸ਼ਰਮ ਨਹੀਂ ਆਈ ਤੇ ਅਸੀਂ ਯਾਰ ਹਸਪਤਾਲ ਜਾਈਏ, ਉਹਦੇ ਘਰ ਪਹੁੰਚੀਏ, ਉਹਦੇ ਪਰਿਵਾਰ ਦਾ ਦੁੱਖ ਸਾਂਝਾ ਕਰੀਏ। ਮਜ਼ੇ ਨਾਲ ਏਸੀਆਂ ਥੱਲੇ ਬੈਠੇ, ਪਰਵਾਹ ਕੋਈ ਨਹੀਂ। ਸੋ ਅਸੀਂ ਕੱਲ੍ਹ ਸਵੇਰ ਦੇ ਇੱਥੇ ਬੈਠੇ ਹਾਂ, ਲਾਸ਼ ਲੈ ਕੇ ਬੈਠੇ ਹਾਂ, ਕਦੀ ਟਾਲ ਮਟੋਲ ਆਹ ਕਰ ਦਿੰਦੇ ਹਾਂ, ਕਦੀ ਤੁਹਾਨੂੰ ਆਹ ਕਰ ਦਿੰਦੇ ਹਾਂ। ਅਸੀਂ ਕਿਹਾ ਜੋ ਕਰਨਾ ਤੁਹਾਨੂੰ ਲਿਖਤੀ ਦਿਓ। ਅਸੀਂ ਵੇਖਿਆ ਵਾ ਇਹ ਹੁਣ ਬੋਲਦੇ ਕੁਝ ਤੇ ਕਰਦੇ ਕੁਝ ਆ। ਇੱਥੇ ਤਾਂ ਮੁੱਖ ਮੰਤਰੀ ਜੀ ਸਾਹਮਣੇ ਆਉਣ ਡਿਆ, ਉਹ ਮੁੱਕਰ ਜਾਂਦਾ, ਇਹ ਤੇ ਗੱਲ ਹੀ ਕੋਈ ਨਹੀਂ। ਕੋਈ ਸਾਡੇ ਹੱਥ 'ਚ ਫੜਾਓ ਕੋਈ ਲਿਖਤੀ, ਅਸੀਂ ਗਾਂਹ ਲੜਨ ਵਾਲੇ ਬਣੀਏ ਵੀ ਆਹ ਤੁਹਾਂ ਸਾਨੂੰ ਕਿਹਾ ਸੀ ਵੀ ਦਾਂਗੇ ਤੇ ਸਾਨੂੰ ਦਿੱਤਾ ਕਿਉਂ ਨਹੀਂ। ਦੂਜੀ ਗੱਲ ਆ ਗਈ ਧਰਨੇ ਦੀ, ਧਰਨਾ ਤੇ ਨਹੀਂ ਉੱਠੂਏ।
ਜਿੱਥੋਂ ਤੱਕ ਮਰਜ਼ੀ ਚੱਲੇ, ਵੀਰ ਦੀ ਲਾਸ਼ ਰੱਖੀ ਆ, ਅਸੀਂ ਬੈਠੇ ਆ। ਜਥੇਬੰਦੀਆਂ ਆਈਆਂ ਨੇ, ਵੀਰਾਂ ਦਾ ਸਾਨੂੰ ਸਹਿਯੋਗ ਬੜਾ ਵਾ, ਇਹਨਾਂ ਦੀ ਜਿਹੜੀ ਯੂਨੀਅਨ ਆ, ਕਿਉਂ ਇਹ ਲੜਾਈ ਇਹਨਾਂ ਦੀ ਵੀ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹਾਦਸਾ ਹੋ ਸਕਦਾ। ਸੋ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਨਹੀਂ ਉੱਠਾਂਗੇ। ਅਸੀਂ ਥੋੜ੍ਹਾ ਜਿਹਾ ਉਡੀਕਣਾ ਵਾ, ਜੇ ਕੋਈ ਆ ਗਿਆ ਆ ਗਿਆ, ਨਹੀਂ ਤਾਂ ਗਾਂਧੀ ਚੌਂਕ ਬੰਦ ਕਰਾਂਗੇ, ਉਸ ਤੋਂ ਬਾਅਦ ਗਾਂਹ ਜਿੱਧਰ ਤੁਰਾਂਗੇ ਤੁਰਾਂਗੇ। ਅਸੀਂ ਆਪਣੀਆਂ ਜਥੇਬੰਦੀਆਂ ਨੂੰ ਸੱਦੇ ਲਾਤੇ ਆ, ਵੱਡੀ ਪੱਧਰ 'ਤੇ ਸਾਰੇ ਸਾਡੇ ਬੰਦੇ ਆ ਰਹੇ ਆ, ਥੋੜ੍ਹੇ ਚਿਰ 'ਚ ਪਹੁੰਚ ਜਾਣਗੇ ਤੇ ਅਸੀਂ ਵੱਡੀ ਕਾਰਵਾਈ ਕਰਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸੋ ਓਨਾ ਚਿਰ ਨਹੀਂ ਚੁੱਕੇ ਜਾਊ ਲਾਸ਼, ਜਿੰਨਾ ਚਿਰ ਸਾਡਾ ਸਾਨੂੰ ਇਨਸਾਫ ਨਹੀਂ ਮਿਲਦਾ। ਸਾਡੀ ਮੰਗ ਇਹੋ ਹੀ ਆ, ਬੱਚੇ ਨੂੰ ਪੱਕੀ ਨੌਕਰੀ, ਪੰਜਾਹ ਲੱਖ ਰੁਪਈਆ ਉਹਦਾ ਬਣਦਾ ਮੁਆਵਜ਼ਾ। ਇਹਨਾਂ 'ਚ ਇੰਨੀਆਂ ਕਮੀਆਂ ਨੇ, ਇਹ ਆਪਣੀ ਕਾਰਵਾਈ ਪੇਪਰ ਕਾਰਵਾਈ ਨਹੀਂ ਪੂਰੀ ਕਰ ਸਕੇ। ਇਹ ਸਾਨੂੰ ਹੁਣ ਪਤਾ ਲੱਗਾ ਵੀ ਇਹਦੇ ਵਿੱਚ ਕੀ ਬਣ ਰਿਹਾ। ਇਹ ਤਾਂ ਹਨੇਰੇ ਤੁਰੇ ਫਿਰਦੇ ਆ।
ਬਿਲਕੁਲ, ਕਿਤੇ ਨਾ ਕਿਤੇ ਇਨਸਾਫ ਦੀ ਮੰਗ ਉਠਾਈ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਅਮਰਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਪੰਜਾਹ ਲੱਖ ਦੀ ਮੰਗ ਕੀਤੀ ਜਾ ਰਹੀ ਹੈ, ਪਰਿਵਾਰਕ ਮੈਂਬਰ ਦੀ ਇੱਕ ਨੌਕਰੀ ਦੀ ਗੱਲ ਕੀਤੀ ਜਾ ਰਹੀ ਹੈ। ਪਰ ਦੇਖਣਾ ਹੁਣ ਇਹ ਹੋਏਗਾ ਕਿ ਇਹ ਆਵਾਜ਼ ਕਦੋਂ ਤੱਕ ਸਰਕਾਰ ਦੇ ਨੁਮਾਇੰਦਿਆਂ ਦੇ ਕੰਨਾਂ 'ਚ ਪਹੁੰਚਦੀ ਹੈ, ਕਦੋਂ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੁੰਦਾ ਹੈ ਤੇ ਕਦੋਂ ਇਹ ਇੱਥੋਂ ਧਰਨਾ ਚੁੱਕ ਕੇ ਮ੍ਰਿਤਕ ਅਮਰਜੀਤ ਸਿੰਘ ਦੀ ਦੇਹ ਦਾ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾ ਪਾਉਣਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ। ਬਟਾਲਾ 'ਚ ਜਲੰਧਰ ਰੋਡ ਤੇ ਪੰਜਾਬ ਰੋਡਵੇਜ਼ ਡਿਪੂ ਦੇ ਸਾਹਮਣੇ ਖੜੇ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਣੀਆਂ ਚਾਹੁੰਦਾ ਹਾਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਇਸ ਜਗ੍ਹਾ ਤੇ ਜਥੇਬੰਦੀਆਂ ਵੱਲੋਂ ਅਤੇ ਮ੍ਰਿਤਕ ਡਰਾਈਵਰ ਅਮਰਜੀਤ ਸਿੰਘ ਦੇ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਡਿਪੂ ਦਾ ਦਫ਼ਤਰ ਘੇਰ ਰੱਖਿਆ ਹੈ, ਜਲੰਧਰ ਰੋਡ ਜਾਮ ਕਰ ਰੱਖੀ ਹੈ। ਪਰ ਤਸਵੀਰ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕੈਮਰੇ ਦੀ ਅੱਖ ਤੋਂ ਕਿ ਅਮਰਜੀਤ ਸਿੰਘ ਜੋ ਕਿ ਆਊਟਸੋਰਸ ਦੇ ਤੌਰ ਤੇ ਠੇਕੇ ਉੱਤੇ ਪਨਬੱਸ 'ਚ ਡਰਾਈਵਰ ਦੀ ਨੌਕਰੀ ਕਰ ਰਿਹਾ ਸੀ, ਕੱਚੇ ਤੋਂ ਪੱਕੇ ਹੋਣ ਦੀ ਆਸ ਦੇ ਵਿੱਚ ਨਿਗੂਣੀ ਤਨਖਾਹ 'ਚ ਡਿਊਟੀ ਨਿਭਾਉਂਦਾ ਰਿਹਾ। ਪਰ ਅੱਜ ਜੇ ਗੱਲ ਕੀਤੀ ਜਾਵੇ ਤਾਂ ਬੱਸ ਦੇ ਇੱਕ ਹਾਦਸੇ ਦੌਰਾਨ ਇਹ ਡਰਾਈਵਰ ਆਪਣੀ ਜ਼ਿੰਦਗੀ ਗਵਾ ਚੁੱਕਾ ਹੈ। ਪਰਿਵਾਰ ਅੱਜ ਆਪਣਾ ਹੱਕ ਲੈਣ ਦੇ ਲਈ, ਪਰਿਵਾਰ ਅੱਜ ਅਮਰਜੀਤ ਸਿੰਘ ਜੋ ਕਿ ਹਾਦਸੇ ਦੌਰਾਨ ਆਪਣੀ ਜ਼ਿੰਦਗੀ ਗਵਾ ਚੁੱਕੇ ਹਨ, ਉਹਨਾਂ ਦਾ ਹੱਕ ਲੈਣ ਦੇ ਲਈ ਪੰਜਾਬ ਰੋਡਵੇਜ਼ ਡਿਪੂ ਬਟਾਲਾ ਦੇ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੇ ਹੋਏ ਹਨ। ਗੱਲ ਕੀਤੀ ਜਾਵੇ ਤਾਂ ਕਈ ਵਾਰ ਕੱਚੇ ਮੁਲਾਜ਼ਮਾਂ ਨੇ ਪੱਕੇ ਹੋਣ ਦੇ ਲਈ ਧਰਨੇ ਪ੍ਰਦਰਸ਼ਨ ਕੀਤੇ, ਆਪਣੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ, ਨਿਗੂਣੀ ਤਨਖਾਹ 'ਚ ਵੀ ਇੰਨੀ ਮਹਿੰਗਾਈ 'ਚ ਆਪਣੀ ਨੌਕਰੀ ਕਰਦੇ ਰਹੇ, ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਰਹੇ, ਇਸੇ ਆਸ 'ਤੇ ਕਿ ਸ਼ਾਇਦ ਸਰਕਾਰ ਇਹਨਾਂ ਤੇ ਤਰਸ ਕਰੇ ਤੇ ਇਹਨਾਂ ਨੂੰ ਪੱਕਿਆਂ ਕਰ ਦੇਵੇ। ਪਰ ਪੱਕਿਆਂ ਤੇ ਨਹੀਂ ਹੋਏ। ਅਮਰਜੀਤ ਸਿੰਘ ਇਸੇ ਆਸ ਦੇ ਵਿੱਚ ਨੌਕਰੀ ਕਰਦਾ ਰਿਹਾ, ਪਰ ਆਪਣੀ ਅੱਜ ਜਾਨ ਗਵਾ ਚੁੱਕਾ ਹੈ। ਪਰਿਵਾਰ ਦਾ ਇੱਕ ਵਾਹਿਦ ਕਮਾਉਣ ਵਾਲਾ ਜੀ ਇਸ ਜਹਾਨ ਚੋਂ ਉਸ ਜਹਾਨ 'ਚ ਪਹੁੰਚ ਚੁੱਕਾ ਹੈ ਜਿੱਥੋਂ ਕਦੇ ਕੋਈ ਵਾਪਸ ਨਹੀਂ ਆ ਸਕਦਾ। ਪਰ ਅੱਜ ਇਸੇ ਦੇ ਹੱਕ ਲੈਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਵੀ, ਜੋ ਰੋਡਵੇਜ਼ ਯੂਨੀਅਨ ਨੇ ਉਹਨਾਂ ਦੇ ਮੁਲਾਜ਼ਮ ਵੀ ਅਤੇ ਪਰਿਵਾਰਕ ਮੈਂਬਰ ਵੀ ਅਮਰਜੀਤ ਦੀ ਮ੍ਰਿਤਕ ਦੇਹ ਸੜਕ ਦੇ ਕੰਢੇ ਤੇ ਰੱਖ ਕੇ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ ਤਾਂ ਕਿ ਅਮਰਜੀਤ ਸਿੰਘ ਨੂੰ ਇਨਸਾਫ ਮਿਲ ਸਕੇ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਹਨ, ਗੱਲਬਾਤ ਕਰ ਲਾਂਗੇ ਚੱਲ ਕੇ ਇੱਥੇ ਜੋ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਅਤੇ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਗਵਾਚ ਚੁੱਕੇ ਮੁਲਾਜ਼ਮ ਨੂੰ ਲੈ ਕੇ। ਸਾਡੇ ਨਾਲ ਜਥੇਬੰਦੀਆਂ ਦੇ ਵੀ ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲਗਾਤਾਰ ਹੀ ਇਹਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਦਿੱਤੇ ਗਏ, ਨਿਗੂਣੀਆਂ ਤਨਖਾਹਾਂ ਦੇ ਉੱਤੇ ਕੰਮ ਕਰਨ ਦੇ ਬਾਵਜੂਦ ਵੀ ਪੱਕੇ ਹੋਣ ਦੀ ਆਸ 'ਚ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹੇ। ਭਾਜੀ, ਅੱਜ ਇੱਕ ਸਾਥੀ ਉੱਥੇ ਚਲੇ ਗਿਆ ਜਿੱਥੋਂ ਕਦੀ ਕੋਈ ਵਾਪਸ ਨਹੀਂ ਆ ਸਕਦਾ, ਪਰ ਲਗਾਤਾਰ ਹੀ ਧਰਨੇ ਦਿੱਤੇ ਗਏ, ਲਗਾਤਾਰ ਹੀ ਪ੍ਰਦਰਸ਼ਨ ਕੀਤੇ ਗਏ ਕਿ ਪੱਕਿਆਂ ਕੀਤਾ ਜਾਵੇ, ਤਨਖਾਹਾਂ ਵਧੀ- ਵਧਾਈਆਂ ਜਾਣ, ਪਰ ਉਹ ਮੰਨੀ ਨਹੀਂ ਗਈ ਗੱਲ। ਇਸੇ ਆਸ 'ਚ ਹੀ ਅੱਜ ਤੁਹਾਡਾ ਇੱਕ ਸਾਥੀ ਇਸ ਜਹਾਨ ਤੋਂ ਚਲੇ ਗਿਆ।
ਅੱਜ ਬਹੁਤ ਹੀ ਅਫਸੋਸ ਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਅਮਰਜੀਤ ਸਿੰਘ ਡਰਾਈਵਰ ਨੰਬਰ ਪੀ ਇੱਕ ਸੌ ਸਤੱਤਰ ਦੀ ਡੈਥ ਹੋਈ ਆ, ਔਰ ਡੈਥ ਹੋਈ ਆ ਪਰ ਕੋਈ ਸੁਣਵਾਈ ਨਹੀਂ ਕਰ ਰਿਹਾ। ਸੁਣਵਾਈ ਇਹ ਆ ਕਿ ਗੱਡੀ ਲਿਆਂਦੀ ਜਾ ਰਹੀ ਆ ਉੱਥੋਂ, ਪਰ ਡਰਾਈਵਰ ਦੀ ਕੋਈ ਸਲਾਹ ਸਾਰ ਨਹੀਂ ਰਹੀ। ਇਸੇ ਤਰ੍ਹਾਂ ਅਸੀਂ ਜਥੇਬੰਦੀਆਂ ਨੇ ਮਤਲਬ ਯੂਨੀਅਨਾਂ ਬਣਾਈਆਂ ਸੀ ਕਿ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅੱਜ ਤੱਕ ਵੀ ਅਸੀਂ ਮੀਟਿੰਗਾਂ, ਧਰਨੇ ਪ੍ਰਦਰਸ਼ਨ ਕੀਤੇ ਆ, ਪਰ ਜਾਇਜ਼ ਮੰਗਾਂ ਮੰਨਣ ਦੇ ਬਾਅਦ ਵੀ ਪਰ ਮੰਗ ਸਾਡੀ ਕੋਈ ਨਹੀਂ ਮੰਨਦਾ। ਇਹ ਕਰਕੇ ਅੱਜ ਮ੍ਰਿਤਕ ਦੇਹ ਅਸੀਂ ਰੱਖ ਕੇ ਅਫਸੋਸ ਬਹੁਤ ਜ਼ਿਆਦਾ ਵਾ। ਪਰਿਵਾਰਕ ਮੈਂਬਰ ਵੀ ਇੱਥੇ ਆਏ ਆ ਕਿ ਅਸੀਂ ਰੋਡ 'ਤੇ ਬੈਠੇ ਆ, ਮਜਬੂਰੀ ਆ। ਇਹ ਨਹੀਂ ਆ ਕਿ ਅਸੀਂ।